ਸਰ ਮਤ ਤੁਹਾਨੂੰ ਪਤਾ ਜੀ ਸਾਰੇ ਸਾਰੇ ਸਮਾਜ ਨੇ ਸਾਰੇ ਸਮਾਜ ਨੇ ਨਾ ਜੀ ਮਤ ਕੀਤੀ ਹੈ ਜੀ ਚਲੋ ਬੱਚਾ ਤੇ ਵਾਪਸ ਨਹੀਂ ਲਿਆ ਸਕਦੇ ਸਰ ਪਰ ਇਹਨਾਂ ਦੀ ਆਪਾਂ ਮਤ ਜਰੂਰ ਕਰ ਰਹੇ ਆ ਜੀ ਇਹਨਾਂ ਨੂੰ ਆਪਾਂ ਆਪਣਾ ਲਾਇਰ ਵੀ ਇੱਕ ਦੇ ਦਿੱਤਾ ਜੀ ਕੇਸ ਦੀ ਜੋ ਪੈਰਵਾਈ ਕਰੇਗਾ ਜੀ ਜਦੋਂ ਕਿ ਤੇ ਸਾਡੀ ਇਹਨਾਂ ਨੂੰ ਸਰ ਜਰੂਰਤ ਹੋਈ ਹੈ ਆਪਾਂ ਹਰ ਟਾਈਮ ਇਹਨਾਂ ਦੇ ਨਾਲ ਖੜੇ ਆ ਜੀ ਅਸੀਂ ਉਹਨਾਂ ਨੂੰ ਆਪਣਾ ਨੰਬਰ ਵੀ ਦੇ ਦਿੱਤਾ ਸਾਡਾ ਸ਼ਾਨਾ ਪਹਲਵਾਨ ਵੈਲਫੇਅਰ ਸੁਸਾਇਟੀ ਘੜਦੀ ਹਾਲ ਤੋਂ ਸਾਡੇ ਵੱਡੇ ਭਰਾ ਜੰਗਪਾਜੀ ਬਾਹਰ ਬੈਠੇ ਆ ਜੀ ਉਹ ਕਹਿੰਦੇ ਜਿੰਨੀ ਵੀ ਜ਼ਰੂਰਤ ਪੈਂਦੀ ਹੈ ਕਿਸੇ ਟਾਈਮ ਵੀ ਜ਼ਰੂਰਤ ਪੈਂਦੀ ਹੈ ਤੁਸੀਂ ਉਸੇ ਟਾਈਮ ਪਹੁੰਚਣਾ ਜਿੱਥੇ ਠਿਕਾ ਖਾਲਸਾ ਵਾਹਿਗੁਰੂ ਕੀ ਫਤਿਹ ਸਾਡੇ ਹਾਰਪੁਰ ਜ਼ਿਲ੍ਹੇ ਦੇ ਵਿੱਚ ਬਹੁਤ ਹੀ ਦੁਖਦਾਈ ਘਟਨਾ ਵਾਪਰੀ ਜੋ 5 ਸਾਲ ਦਾ ਬੱਚਾ ਜਿਹਨੂੰ ਅਣਮਨੁੱਖੀ ਤਸ਼ੱਦਦ ਕਰਕੇ ਪਰਵਾਸੀਆਂ ਵੱਲੋਂ ਮਾਰਿਆ ਗਿਆ ਇਹਦੇ ਨਾਲ ਸਾਰੇ ਦੇਸ਼ ਦੇ ਤੇ ਵਿਦੇਸ਼ ਦੇ ਸਾਰੇ ਵੱਲ ਦੇ ਹਿਲਦੇ ਹਿਰਦੇ ਵਿਰੋਧਰੇ ਗਏ ਕਿਉਂ ਬੱਚੇ ਦਾ ਮਾਸੂਮ ਦਾ ਕੋਈ ਕਸੂਰ ਨਹੀਂ ਸੀ ਜਿਹਨੂੰ ਬੜੀ ਤਰੰਦਗੀ ਦੇ ਨਾਲ ਮਾਰਿਆ ਗਿਆ ਉਸ ਕਰਕੇ ਸਾਰੀਆਂ ਜਥੇਬੰਦੀਆਂ ਕਟੀਆਂ ਹੋ ਕੇ ਗੁਰਦਰਾ ਸਿੰਘ ਸਭਾ ਤੋਂ ਪਰਚੇ ਦੀ ਅੰਤਮ ਅਰਦਾਸ ਕੀਤੀ ਗਈ ਔਰ ਰੋਸ ਸਮਾਜ ਕੱਢਿਆ ਗਿਆ ਜਦੇ ਵਿੱਚ ਇਹ ਮਤੇ ਪਾਸ ਕੀਤੇ ਗਏ ਕਿ ਜੋ ਵੀ ਪੰਜਾਬ ਵਿੱਚ ਆਉਂਦਾ ਉਹਦੀ ਵੈਰੀਫਿਕੇਸ਼ਨ ਕੀਤੀ ਜਾਵੇ ਜਿਹੜੇ ਕ੍ਰਿਮੀਨਲ ਬੰਦੇ ਆ ਉਹਨਾਂ ਦੀ ਪਛਾਣ ਕਰਕੇ ਪੰਜਾਬ ਤੋਂ ਬਾਹਰ ਕੱਢਿਆ ਜਾਵੇ ਔਰ ਜਿਹੜੇ ਪ੍ਰਵਾਸੀ ਆ ਬਿਨਾਂ ਹੀ ਕਿਸੇ ਵੈਰੀਫਿਕੇਸ਼ਨ ਤੋਂ ਇੱਥੇ ਰਹਿ ਰਹੇ ਆ ਤੇ ਸਾਡੇ ਐਮਸੀਆਂ ਨੂੰ ਸਰਪੰਚ ਸਾਹਿਬਾਨ ਨੂੰ ਪਿੰਡਾਂ ਦੇ ਲੋਕਾਂ ਨੂੰ ਇਹ ਦੇਖਣਾ ਚਾਹੀਦਾ ਕਿ ਕਿਹੜਾ ਇੱਥੇ ਆ ਕੇ ਬਸਿਆ ਔਰ ਬਹੁਤ ਸਾਰੇ ਜਿਹੜੇ ਪ੍ਰਵਾਸੀ ਆ ਆ ਕੁਆੜ ਦੇ ਵਿੱਚ ਚੋਰੀਆਂ ਵੀ ਕਰਦੇ ਆ ਔਰ ਦਿਨ ਰਾਤ ਉਹਨੂੰ ਅੱਗ ਲਾ ਕੇ ਤਾਰਾਂ ਨੂੰ ਜੜੀਏ ਚੋਰੀ ਕਰਕੇ ਲਿਆਉਂਦੇ ਆ ਪੋਲੂਸ਼ਨ ਵੀ ਫਲਾਉਂਦੇ ਆ ਤੇ ਸਾਹ ਲੈਣਾ ਵੀ ਸ਼ਾਮ ਨੂੰ ਔਖਾ ਹੋ ਜਾਂਦਾ ਇਹਦੇ ਵੱਲ ਵੀ ਧਿਆਨ ਦੇਣਾ ਚਾਹੀਦਾ ਬਾਕੀ ਸ਼ੁੱਬਿਆਂ ਵਿੱਚ ਕਰੋਨ ਬਣਿਓ ਆ ਜਿਹੜੇ ਵਿੱਚ ਕੋਈ ਜਾ ਕੇ ਜ਼ਮੀਨ ਨਹੀਂ ਖਰੀਦ ਸਕਦਾ ਕੋਈ ਜ਼ਮੀਨ ਦਾ ਮਾਲਕ ਨਹੀਂ ਬਣ ਸਕਦਾ ਇਹ ਸਾਡੇ ਪੰਜਾਬ ਨਾਲ ਇਹ ਵਿਤਕਰਾ ਕਿਉਂ ਆ ਸਾਡੇ ਪੰਜਾਬ ਵਿੱਚ ਵੀ ਕਾਨੂੰਨ ਲਾਗੂ ਹੋਣਾ ਚਾਹੀਦਾ ਕਿਉਂਕਿ ਇੱਥੇ ਵੀ ਕੋਈ ਆ ਕਰਕੇ ਜ਼ਮੀਨ ਨਾ ਖਰੀਦ ਸਕੇ ਪਾਪਾ ਜੀ ਕਈ ਪੰਜਾਬ ਪਾਸੀ ਜਿਹੜੇ ਪ੍ਰਵਾਸੀਆਂ ਦੇ ਹੱਕ 'ਚ ਖੜੇ ਹੋਏ ਆ ਉਹਨਾਂ ਲਈ ਕੀ ਸੁਨੇਹਾ ਦੇਣਾ ਚਾਹੁੰਦੇ ਤੁਸੀਂ ਜਿਹੜੇ ਪ੍ਰਵਾਸੀਆਂ ਦੇ ਕਹਿੰਦੇ ਵੀ ਉਹਨਾਂ ਤੋਂ ਬਿਨਾਂ ਕੰਮ ਨਹੀਂ ਚੱਲਣਾ ਆ ਹੁਣ ਹੜ੍ਹ ਆਇਆ ਪੂਰੇ ਪੰਜਾਬੀਆਂ ਨੇ ਜਾ ਕੇ ਬੰਨ ਲਾਏ ਆ ਪੰਜਾਬੀਆਂ ਨੇ ਲੰਗਰ ਲਾਏ ਆ ਸਮਾ ਸਾਡੇ ਮੁੰਡੇ ਕੰਮ ਕਰਨਗੇ ਤਾਂ ਇਹ ਤੱਕੜੇ ਹੋਰ ਤੱਕੜੇ ਰਹਿਣਗੇ ਇਹ ਸੁਚੇਤ ਹੋਣ ਕੇ ਸਾਰਾ ਪੰਜਾਬ ਸਾਡਾ ਪੰਜਾਬ ਦੇ 9000 ਕਬੂ ਤਖੜੇ ਅਜੇ ਪਾਪ ਕੰਮ ਕਰ ਸਕਦੇ ਆ ਉਹਨਾਂ ਦੁਸ਼ਕਰਮ ਕਰਮ ਤੋਂ ਬਾਅਦ ਉਹਦੀ ਅਜੰਤਮ ਅਰਦਾਸ ਸੀਗੀ ਤੇ ਅੱਜ 1 ਮਾਰਚ ਜਿਹੜਾ ਬਾਜ਼ਾਰ ਦੇ ਵਿੱਚ ਜਾ ਕੇ ਤੇ ਡੀਸੀ ਕੋਲੇ ਪਹੁੰਚਣਾ ਤੇ ਡੀਸੀ ਤੋਂ ਰਾਹੀਂ ਸਰਕਾਰ ਤੱਕ ਅਸੀਂ ਜਿਹੜੀ ਸਾਡੀ ਅੱਜ ਦੇਰ ਆਏ ਦੁਰਸਤ ਆਏ ਪੰਜਾਬ ਲੰਮੇ ਸਮੇਂ ਬਾਅਦ ਅੱਖਾਂ ਖੁੱਲੀਆਂ ਮਾੜੀਆਂ ਮੁੱਠੀਆਂ ਖੁੱਲੀਆਂ ਵਾਲੀਆਂ ਨਹੀਂ ਹਰੇ ਖੁੱਲੀਆਂ ਜੇ ਹਿਮਾਚਲ ਉਤਰਾਖੰਡ ਰਾਜਸਥਾਨ ਮਨੀਪੁਰ ਸਿੱਖਰ ਨਾਚਲ ਜੇ ਇਨਾਂ ਸੂਬਿਆਂ ਦੇ ਵਿੱਚ ਅਧਿਕਾਰ ਆ ਉੱਥੇ ਜ਼ਮੀਨ ਨਹੀਂ ਲੈ ਸਕਦੇ ਬੋਟ ਨਹੀਂ ਬਣਾ ਸਕਦੇ ਨੌਕਰੀ ਨਹੀਂ ਲੈ ਸਕਦੇ ਉੱਥੋਂ ਦਾ ਡੋਮਿਕਲ ਬੋਨਫਾਇਡ ਲਊਗਾ ਤਾਂ ਪੰਜਾਬ ਦੇ ਵਿੱਚ ਕਾਨੂੰਨ ਕਿਉਂ ਨਹੀਂ ਸਾਡਾ ਰੌਲਾ ਕਾਨੂੰਨ ਬਣਾਉਣ ਦਾ ਕਾਨੂੰਨ ਬਣਾਓ ਪੰਜਾਬ ਚਾ ਪੰਜਾਬੀ ਤੇ ਬਚਾਓ ਸਾਡੀ ਸੱਭਿਆਤਾ ਦਾ ਘਾਣ ਹੋ ਰਿਹਾ ਸਾਡੇ ਸੱਭਿਆਚਾਰ ਦਾ ਘਾਣ ਹੋ ਰਿਹਾ ਸਾਡਾ ਵਿਰਸਾ ਕਲੰਕਿਤ ਹੋ ਰਿਹਾ ਸਾਡੀ ਬੋਲੀ ਮਾਰੀ ਜਾ ਰਹੀ ਹੈ ਇੱਕ ਸਵਾਲ ਉੱਠਦਾ ਕਿ ਸਾਡੇ ਲੋਕ ਵੀ ਬਾਹਰ ਬੈਠੇ ਆ ਕੀ ਸਾਡੇ ਲੋਕਾਂ ਨੇ ਜਾ ਕੇ ਉਥੇ ਡੈਮੋਗ੍ਰਾਫੀ ਬਦਲਤੀ ਜਿੰਨੇ ਵੀ ਪੰਜਾਬੀ ਚਾਹੇ ਉਹ ਬਾਕੀ ਸਟੇਟਾਂ ਚ ਗਏ ਆ ਜਾਂ ਬਾਕੀ ਦੇਸ਼ਾਂ ਚ ਗਏ ਆ ਕੀ ਉਹਨਾਂ ਨੇ ਉਥੇ ਡੈਮੋਗ੍ਰਾਫੀ ਬਦਲੀ ਉਥੋਂ ਦੀ ਬੋਲੀ ਸੱਭਿਆਚਾਰ ਤੇ ਪ੍ਰਭਾਵ ਪਾਇਆ ਸਾਡੇ ਤੇ ਪੈ ਰਿਹਾ ਅੱਜ ਹਰ ਕੌਮ ਦੁਨੀਆ ਦੀ ਇੰਗਲੈਂਡ ਉੱਠ ਖੜਾ ਹੋਇਆ ਟੌਮੀ ਰੌਬਸਨ ਦੇ ਝਾਂਡੇ ਹੇਠ ਅੱਜ ਆਸਟ੍ਰੇਲੀਆ ਚ ਵਿਰੋਧ ਹੋ ਰਿਹਾ ਅਮਰੀਕਾ ਬੋਲੀ ਜਾਂਦਾ ਅੱਜ ਤਾਮਲ ਲੜਦੇ ਨੇ ਬੰਗਾਲੀ ਲੜਦੇ ਨੇ ਮਰਾਠੇ ਲੜਦੇ ਨੇ ਪੁਰਤਗਾਲ ਨੇ ਕਹਿਤਾ ਵੀ ਅਸੀਂ ਬੰਦੇ ਬਾਹਰ ਕੱਢ ਦਿਆਂਗੇ ਅੱਜ ਪੂਰੀ ਦੁਨੀਆ ਦੇ ਵਿੱਚ ਬਹੁਤ ਵੱਡਾ ਸੰਕਟ ਆ ਆਪਣੀ ਹੋਂਦ ਨੂੰ ਬਚਾਉਣ ਦਾ ਤੇ ਪੰਜਾਬੀ ਅੱਜ ਆਪਣੀ ਹੋਂਦ ਨੂੰ ਬਚਾਉਣ ਲਈ ਲੜ ਰਿਹਾ ਸਾਡੇ ਅੰਦਰ ਕੋਈ ਨਫ਼ਰਤ ਨਹੀਂ ਕੋਈ ਫਰਕਾ ਪ੍ਰਸਤੀ ਨਹੀਂ ਸਾਡਾ ਨਾਅਰਾ ਕਾਨੂੰਨ ਬਣਾਓ ਪੰਜਾਬ ਬਚਾਓ ਪਰ ਆਪਣੀਆਂ ਦੀ ਢਿੱਡੀ ਪੀੜਾ ਹੋ ਰਹੀਆਂ ਹੁਣ ਸੰਦੀਪ ਰੋੜਾ ਦਾ ਬਿਆਨ ਆਇਆ ਕਹਿੰਦੇ ਡਸਟੀ ਖਤਮ ਹੋ ਜਾਏਗੀ ਕਿਸਾਨ ਆ ਆਗੂ ਆ ਜਿਹੜੇ ਪ੍ਰਗਰਾਹ ਹੋ ਰਿਹਾ ਦੇਖੋ ਦੇਖੋ ਮੇਰੀ ਗੱਲ ਸੁਣੋ ਜਿਨ ਜਦੋਂ ਕਿ ਪੰਜਾਬ ਦੇ ਹੱਕ ਦੀ ਗੱਲ ਹੋਈ ਹੈ ਜਿਹੜੇ ਪੰਜਾਬ ਦਰਦੀ ਹੈ ਤੁਸੀਂ ਉਹਨਾਂ ਦੀ ਗੱਲ ਛੱਡੋ ਅੱਜ ਜਿਹੜੀਆਂ 25 ਪਿੰਡਾਂ ਦੀਆਂ ਪੰਚਾਇਤਾਂ ਨੇ ਮਤੇ ਪਾਏ ਆ ਉਹ ਜੋ 80% ਪਿੰਡਾਂ ਦੇ ਸਰਪੰਚ ਹਿੰਦੂ ਭਰਾ ਨੇ ਸਾਡੇ ਅੱਜ ਅੱਜ ਸਾਰੇ ਵਰਗ ਪੀੜਤ ਨੇ ਅੱਜ ਪੰਜਾਬ ਦਾ ਹਿੰਦੂ ਅੱਜ ਪੰਜਾਬ ਦਾ ਸਿੱਖ ਅੱਜ ਪੰਜਾਬ ਦਾ ਮੁਸਲਮਾਨ ਜਿਹੜਾ ਬੰਦਾ ਆਪ ਦੇ ਪੰਜਾਬ ਨੂੰ ਪਿਆਰ ਕਰਦਾ ਪੰਜਾਬੀਤ ਨੂੰ ਪਿਆਰ ਕਰਦਾ ਉਹ ਹਿੰਦੂ ਆ ਸਿੱਖੋਂ ਮੁਸਲਮਾਨ ਨੂੰ ਦਰਦ ਹੈਗਾ ਇਹ ਮਸਲਾ ਇਕੱਲਾ ਇਸ ਘਟਨਾ ਨਾਲ ਨਹੀਂ ਐ ਇੱਕ ਮਸਲਾ ਸਾਡਾ ਜਲ ਸਾਰਾ ਕੁਝ ਹੀ ਬਦਲਿਆ ਜਾ ਰਿਹਾ ਪੰਜਾਬ ਦਾ ਚੰਡੀਗੜ੍ਹ ਸਾਡੇ ਕੋਲੋਂ ਗਿਆ ਮਹਾਲੀ ਵੀ ਤਕਰੀਬਨ ਗਿਆ ਲੁਧਿਆਣਾ ਵੀ ਗਿਆ ਤਾਂ ਜਿਹੜੇ ਸਾਡੇ ਸਿਆਸਦਾਨ ਅੱਜ ਵੋਟਾਂ ਦਾ ਕਰਕੇ ਇਹ ਬਿਆਨ ਨਹੀਂ ਦਿੰਦੇ ਵੀ ਆਪਾਂ ਕੀ ਲੈਣਾ ਹੈ ਆਪਾਂ ਦੀਆਂ ਵੋਟਾਂ ਪੱਕੀਆਂ ਹੋ ਰਹੀਆਂ ਇੱਥੇ ਫਿਰ ਸ਼ਰਮਿਆਂ ਨੂੰ ਜੋਸ਼ੀਆਂ ਨੂੰ ਨਹੀਂ ਸੀਟਾਂ ਮਿਲਣਗੀਆਂ ਬਰਾੜਾਂ ਨੂੰ ਢੱਲਮਾਂ ਨੂੰ ਇੱਥੇ ਬਾਜਮਾਂ ਨੂੰ ਨਹੀਂ ਟਿੱਕਾਂ ਮਿਲਣਗੀਆਂ ਇੱਥੇ ਫਿਰ ਉਹੀ ਖੜੇ ਹੋਣਗੇ ਜਿੱਦੀ ਵੋਟ ਹੋਣੀ ਹੈ ਹਰਿਆਣੇ ਦੇ ਵਿੱਚ 15 ਸੀਟਾਂ ਦੇ ਉੱਤੇ ਕੈਸਵਾਰ ਜਿੱਤ ਹਾਰ ਦਾ ਜਿਹੜਾ ਤੈਅ ਕੀਤਾ ਉਹ ਜਿੱਤ ਹਾਰ ਤੈਅ ਕੀਤੀ ਹੈ ਪ੍ਰਵਾਸੀਆਂ ਨੇ 20 ਤੋਂ 25000 ਵੋਟ ਹੈ ਇੱਕ ਵਿਧਾਨ ਸਭਾ ਹਲਕੇ ਹਰਿਆਣੇ ਦੇ ਵਿੱਚ ਪ੍ਰਵਾਸੀਆਂ ਦੀ ਜਿੱਥੇ ਗੜਗਾਉਂ ਤੋਂ ਲੈ ਕੇ ਤੇ ਆਪਣਾ ਅੰਬਾਲੇ ਤੱਕ ਨ ਇਸ ਲਈ ਸਾਨੂੰ ਆ ਸਮਝਣ ਦੀ ਲੋੜ ਆ ਵੀ ਇਹ ਬੇਰੁਜ਼ਗਾਰ ਹੋ ਜਾਣਗੇ ਸਾਰੇ ਜਿਹੜੇ ਲੀਡਰ ਤੋਰੇ ਸਰਦੇ ਆ ਸੋ ਇੰਨੀ ਇੱਛਾ ਸ਼ਕਤੀ ਚਾਹੀਦੀ ਐ ਮੁੱਖ ਮੰਤਰੀ ਇੰਨਾ ਪੱਲਾ ਝਾੜ ਜਾਂਦਾ ਕਿ ਅਸੀਂ ਬਾਹਰਲਾ ਨੂੰ ਕੱਢ ਅਸੀਂ ਉਹ ਤੋਂ ਕਹਿੰਦੇ ਕੱਢੋ ਜੀ ਸਾਦ ਕੇ ਉਹ ਕੰਮ ਕਰਨਾ ਹੋਣਾ ਪਰ ਸਾਫ ਤੋਂ ਪਹਿਲਾਂ ਰੁਜ਼ਗਾਰ ਸਾਡੇ ਮਜ਼ਦੂਰਾਂ ਨੂੰ ਮਿਲਣਾ ਚਾਹੀਦਾ ਉਹਦੀ ਗਰੰਟੀ ਕੌਣ ਲੈਂਦਾ ਸਾਡੇ ਸੱਭਿਆਚਾਰ ਤੇ ਜਿਹੜਾ ਹਮਲਾ ਉਹਦੀ ਗਰੰਟੀ ਕੌਣ ਲੈਂਦਾ ਜੇ ਐਸੇ ਸੰਵਿਧਾਨ ਦੇ ਵਿੱਚ ਦੂਜੇ ਸੂਬੇ ਤੋਂ ਸਾਡੇ ਕਾਨੂੰਨ ਬਣਨ ਨੂੰ ਕੀ ਦਿੱਕਤ ਆ ਸ਼ਿਵਸਨ ਨਾਲੇ ਹੁਣ ਉੱਠ ਖੜੇ ਹੋਇਆ ਕਹਿੰਦੇ ਅਸੀਂ ਪ੍ਰਵਾਸੀਆਂ ਦੇ ਨਾਮ ਨੇ ਬਹੁਤ ਦੇਖੋ ਉਹ ਜਿਨ੍ਹਾਂ ਨੇ ਕੋਈ ਸਿਕਿਉਰਿਟੀਾਂ ਸਕੂਟੀਆਂ ਲੈਣੀਆਂ ਕੋਈ ਉਹ ਡਰਾਮਾ ਕਰਨਾ ਉਹ ਹੈਗੇ ਨਹੀਂ ਜਿਹੜਾ ਪੰਜਾਬ ਦਾ ਦਰਦੀ ਹਿੰਦੂ ਆ ਉਹ ਪੰਜਾਬ ਦੇ ਨਾਲ ਆ ਧੰਨਵਾਦ ਜੀ ਬਰਾ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਪਿਛਲੇ ਦਿਨੀ ਕਾਕਾ ਗੁਰਵੀਰ ਸਿੰਘ ਨੂੰ ਬਹੁਤ ਦਰਿੰਦਗੀ ਨਾਲ ਉਸ ਦੁਸ਼ਟ ਮਨੁੱਖ ਮਾਰਿਆ ਗਿਆ ਅੱਜ ਗੁਰਦੁਆਰਾ ਸਾਹਿਬ ਵਿਖੇ ਉਹਦੀ ਅੰਤਮ ਅਰਦਾਸ ਦੇਵ ਸਾਹਮਣੋ ਹੈ ਸਤਿਗੁਰੂ ਅੱਗੇ ਅਰਦਾਸ ਵਿੱਚ ਸੱਚੇ ਪਾਤਸ਼ਾਹ ਉਸ ਨੂੰ ਸਦੀਵ ਕਾਲ ਆਵੇ ਚਾਣਣਾ ਵਿੱਚ ਨਿਵਾਸ ਰੱਖੇ ਤੇ ਪਰਿਵਾਰ ਨੂੰ ਬਾਣੇ ਦੇ ਵਿੱਚ ਰੱਖੇ ਤੇ ਇੱਥੇ ਪੰਥਕ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਸਮਾਜਿਕ ਜਥੇਬੰਦੀਆਂ ਇਕੱਤਰ ਹੋਈਆਂ ਨੇ ਜਿਹੜਾ ਇੱਕ ਸੰਘਰਸ਼ ਦਾ ਵਿਗਲ ਵਜੇ ਆ ਪੰਜਾਬ ਬਚਾਓ ਪਰਵਾਸੀ ਭਜਾਓ ਉਸ ਦੇ ਤਹਿਤ ਹੁਣ ਸਾਰੀਆਂ ਜਥੇਬੰਦੀਆਂ ਵੱਲੋਂ ਡੀਸੀ ਸਾਹਿਬ ਨੂੰ ਇੱਕ ਮੰਗ ਦਾ ਪੱਤਰ ਦਿੱਤਾ ਜਾਊਗਾ ਜਿਹਦੇ ਵਿੱਚ ਇਹ ਲਿਖਿਆ ਗਿਆ ਕਿ ਹਰੇਕ ਸੂਬੇ ਨੂੰ ਇਹ ਹੱਕ ਆ ਵੀ ਉਹ ਇੱਕ ਕਾਨੂੰਨ ਬਣਾਉਣਾ ਚਾਹੀਦਾ ਪਹਿਲਾਂ ਬਣਾਏ ਹੋਏ ਨੇ ਕਾਨੂੰਨ ਦੂਸਰੀਆਂ ਸੂਬਿਆਂ ਦੇ ਵਿੱਚ ਵੀ ਜਿਹੜਾ ਬਾਹਰਲਾ ਬੰਦਾ ਕੋਈ ਇੱਥੇ ਜ਼ਮੀਨ ਨਾ ਖਰੀਦ ਸਕੇ ਇੱਥੇ ਉਹਦਾ ਆਧਾਰ ਕਾਰਡ ਰਾਸ਼ਨ ਕਾਰਡ ਨਾ ਬਣ ਸਕੇ ਅਸੀਂ ਉਹੀ ਕਾਨੂੰਨ ਬਣਾਉਣਾ ਚਾਹੁੰਦੇ ਆ ਵੀ ਉਹ ਕਾਨੂੰਨ ਬਣੇ ਅਸੀਂ ਕਿਸੇ ਨੂੰ ਮਾਰਨਾ ਨਹੀਂ ਚਾਹੁੰਦੇ ਅਸੀਂ ਕਾਨੂੰਨ ਦੀ ਗੱਲ ਕਰਦੇ ਆ ਕਾਨੂੰਨ ਦੇ ਤਹਿਤ ਇੱਕ ਮੰਗ ਪੱਤਰ ਮੁੱਖ ਮੰਤਰੀ ਸਾਹਿਬ ਤੇ ਹੋਰ ਜਿਹੜੇ ਨੇ ਸਰਕਾਰੀ ਗਵਰਨਰ ਸਾਹਿਬ ਉਹਨਾਂ ਦੇ ਨਾਮ ਤੇ ਲਿਖਿਆ ਗਿਆ ਮੰਗ ਪੱਤਰ ਹੁਣ ਡੀਸੀ ਦਫ਼ਤਰ ਦੇ ਵਿੱਚ ਜਾ ਕੇ ਇੱਕ ਕਾਫਲੇ ਦੇ ਰੂਪ ਵਿੱਚ ਜਿਹੜੀਆਂ ਸਿੱਖ ਸੰਗਤਾਂ ਸਾਰੀਆਂ ਜਾਣਗੀਆਂ ਅੱਗੇ-ਅੱਗੇ ਸੰਗਤਾਂ ਨੇ ਜਾਣਾ ਵਿਸੇ-ਵਿਸੇ ਸੰਗਤ ਸਾਰਿਆਂ ਨੇ ਆਉਣਾ ਜਿਹੜੇ ਪੰਥਕ ਜੈਸੇ ਬੰਦੇ ਨੁਮਾਇੰਦ ਨੇ ਉਹ ਵੀ ਪਹੁੰਚ ਰਹੇ ਨੇ ਜਿਸ ਦੇ ਵਿੱਚ ਅ ਲਖਾਸਾ ਦਾਣਾ ਵੀਰ ਜੀ ਅਮਤੋਜ ਮਾਨ ਜੀ ਸਾਡੀ ਸਤਿਗੁਰ ਯਾਰ ਜੋਗ ਪਰਮਜੀਤ ਸਿੰਘ ਮੰਡਤਲ ਖਾਲਸਾ ਵੱਲੋਂ ਅ ਹੋਰ ਵੀ ਜਿੰਨੇ ਵੀ ਇੱਥੇ ਆਏ ਹੋਏ ਨੇ ਸਾਡੇ ਸਿੰਘ ਜਥੇਬੰਦੀਆਂ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਤਰਨਾ ਦਲ ਵਾਲੇ ਬਜਵਾੜੇ ਵਾਲੇ ਉਹ ਵੀ ਪਹੁੰਚੇ ਹੋਏ ਨੇ ਹੋਰ ਬਹੁਤ ਸਾਰੇ ਭਾਈ ਬਡਾਲਾ ਸਾਹਿਬ ਜੀ ਉਹ ਵੀ ਆਏ ਹੋਏ ਨੇ ਹੋਰ ਬਹੁਤ ਸਾਰੀਆਂ ਜਥੇਬੰਦੀਆਂ ਦੇ ਕਿਸਾਨ ਆਗੂ ਮਨਜੀਤ ਸਿੰਘ ਰਾਏ ਜੀ ਬਹੁਤ ਸਾਰੀਆਂ ਜਥੇਬੰਦੀਆਂ ਸਾਰਿਆਂ ਦਾ ਸਿੱਧਾ ਧੰਨਵਾਦ ਕਰਦਾ ਸਾਰਿਆਂ ਨੂੰ ਜੀਓ ਆਇਓ ਕਹਿੰਦੇ ਆ ਜਿੱਥੇ ਪਰਵਾਸੀਆਂ ਦਾ ਬਹੁਤ ਜ਼ਿਆਦਾ ਪੰਜਾਬੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਪਰ ਕੁਝ ਪੰਜਾਬੀ ਜਿਵੇਂ ਕਿਸਾਨ ਆਗੂ ਆਪਾ ਜਗਿੰਦਰ ਸਿੰਘ ਗੋਰਾਹ ਦੀ ਗੱਲ ਕਰ ਲਈਏ ਰਾਜੇਵਾਲ ਦੀ ਗੱਲ ਕਰ ਲਈਏ ਔਰ ਬਹੁਤ ਸਾਰੇ ਦਾਦੇ ਕਿਸਾਨਾਂ ਕੋ ਜਿਹੜੇ ਪੰਜਾਬ ਕੰ ਪੰਜਾਬੀਆਂ ਦੇ ਵਿਰੋਧ ਕਰ ਰਹੇ ਸੀ ਕਹਿੰਦੇ ਇਹ ਤੋਂ ਬਿਨਾ ਖੇਤੀ ਸੰਭਵ ਨਹੀਂ ਉਹਨਾਂ ਨੇ ਕਦੇ ਪੰਜਾਬ ਦੇ ਹੱਕ ਦੀ ਗੱਲ ਕੀਤੀ ਆ ਕਾਮਰੇਡੀ ਲਾਣਾ ਉਹਨਾਂ ਕਾਮਰੇਡ ਕੱਲ ਹੀ ਕੰਮ ਉਹੀ ਕਰਨੀਆਂ ਕਰਨਾ ਜਿਹੜਾ ਸਾਡਾ ਹੱਕ ਬਣਦਾ ਉਸ ਹੱਕ ਲੈਣੇ ਨੇ ਅਸੀਂ ਕਿਸਦਾ ਵਿਰੋਧ ਨਹੀਂ ਕਰਦੇ ਉਹਨਾਂ ਨੂੰ ਪੰਜਾਬ ਦੇ ਹੱਕਾਂ ਵਾਸਤੇ ਖੜਨਾ ਚਾਹੀਦਾ ਇਸੇ ਤਹਿਤ ਇਸ ਮਹਿੰਮ ਤਹਿਤ ਇਹ ਜਿਹੜਾ ਸੰਘਰਸ਼ ਚੱਲਿਆ ਪਤਾ ਲੱਗਦਾ ਪੰਜਾਬ ਦਾ ਰਾਖਾ ਕੌਣ ਆ ਤੇ ਪੰਜਾਬ ਦਾ ਵਿਰੋਧੀ ਕੌਣ ਆ ਸਾਡੇ ਸਾਹਮਣੇ ਦਿਨਾਂ ਦੇ ਵਿੱਚ ਆ ਜਾਣੇ ਸਾਰੇ ਕੋਈ ਮੰਨ ਕਰ ਰਿਹਾ ਕੀ ਜਲਦ ਤੋਂ ਜਲੜੀ ਹੈ ਇਨਸਾਫ ਮਿਲੇ ਪਰ ਹੋਇਤ ਕਰੂ ਪੁਲਿਸ ਵੱਲੋਂ ਚਲਾਨ ਨਹੀਂ ਪੀ ਸਾਡਾ ਕੋਈ ਪੰਜਾਬੀ ਬਾਹਰ ਜਾ ਕੇ ਗਲਤ ਕੰਮ ਤਾਂ ਨਹੀਂ ਕਰਦਾ 35 35 40 40 ਲੱਖ ਲਾ ਕੇ ਸਾਡੇ ਨੌਜਵਾਨ ਗਏ ਹੋਏ ਨੇ ਉੱਥੇ ਦੇ ਕਾਨੂੰਨ ਬਣੇ ਹੋਏ ਨੇ ਸਖਤ ਜੇ ਟਰੰਪ ਆਪਣੇ ਪੰਜਾਬੀ ਨੂੰ ਬਾਹਰ ਕੱਢ ਸਕਦਾ ਕੀ ਅਸੀਂ ਨਹੀਂ ਕਰ ਸਕਦੇ ਅਸੀਂ ਵੀ ਕਰ ਸਕਦੇ ਹਾਂ ਸਾਡਾ ਪੰਜਾਬ ਆ ਸਾਡੀ ਧਰਤੀ ਆ ਸਾਰਾ ਕੁਝ ਕਰ ਸਕਦੇ ਹਾਂ ਅਸੀਂ ਮਤੇ ਪਾਵੋ ਸਾਡੇ ਇਥੇ ਕਾਨੂੰਨ ਬਣੇ ਕੋਈ ਗਲਤਿਆ ਨਹੀਂ ਚਾਹੀਦੀ ਹੈ ਨਾ ਜਿਹੜਾ ਜਿਹੜਾ ਮੂੰਹ ਝਾਕੇ ਆ ਜਾਂਦਾ ਉਸ ਪੰਜਾਬ ਦੇ ਵਸਣਾਂ ਤੇ ਬਰਦਾਨ ਦਾ ਕਰਨਾ ਸਾਡੇ ਪੰਜਾਬ ਨੂੰ ਲਾਂਬੂ ਦੇ ਵਿੱਚ ਆਪਣੇ ਅੱਗ ਲਾ ਦਿੰਦਾ ਇਸ ਕਰਕੇ ਪੰਜਾਬ ਸਾਡਾ ਗੁਰਾਂ ਦੇ ਨੌ ਤੇ ਵਸਦਾ ਅਸੀਂ ਇੱਥੇ ਕਿਸੇ ਨੂੰ ਲਾਂਬੂ ਨਹੀਂ ਲਾਉਣ ਦੇਣਾ ਬਾਬਾ ਜੀ ਹੁਣ ਤੇ ਚਲਾਨ ਨਹੀਂ ਪੇਚ ਕੀਤਾ ਗਿਆ ਪੁਲਿਸ ਵੱਲੋਂ ਜਦਕੀ ਇਨਸਾਫ ਤੇ ਜਲਦੀ ਕੋਈ ਗੱਲ ਨਹੀਂ ਆ ਸਾਰੀਆਂ ਜੱਥੇਬੰਦੀਆਂ ਇਸੇ ਵਾਸਤੇ ਇਕੱਤਰ ਹੋਈਆਂ ਨੇ ਸਾਰਾ ਕੁਝ ਹੋਊਗਾ ਬਾਬਾ ਜੀ 10 ਦਿਨ ਹੋ ਗਏ ਹੈ ਫਾਸਟੈਗ ਚ ਲਾਉਣ ਵਿੱਚ ਨਹੀਂ ਅਸੀਂ ਮੰਗ ਕਰਦੇ ਹਾਂ ਜੇ ਨਹੀਂ ਫਾਸਟੈਗ ਚੜਾਉਣਗੇ ਜੇ ਕਾਨੂੰਨ ਉਹਨੂੰ ਸਜ਼ਾ ਨਹੀਂ ਦਿੰਦਾ ਖਾਲਸਾ ਫਿਰ ਆਪਣੀਆਂ ਪਰੰਪਰਾਵਾਂ ਅਨੁਸਾਰ ਜਿਹੜੀਆਂ ਰਵਾਇਤਾਂ